Hello ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰੇ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਤੀਹੇ ਕੁ ਪਹਿਰ ਦਾ ਟਾਈਮ ਆ। ਤੁਸੀਂ ਕਹੋਗੇ ਇਸ ਵੇਲੇ ਵੀਡੀਓ ਸ਼ੁਰੂ ਕਰ ਦਿੰਦੀ ਆ, ਕੀ ਕਰੀਏ, ਸਵੇਰ ਦੇ ਥੱਕ ਜਾਂਦੇ ਹਾਂ ਕੰਮ ਕਰਕੇ, ਫਿਰ ਘੜੀ ਆਰਾਮ ਕਰ, ਸਰੀਰ ਆਰਾਮ ਮੰਗਦਾ। ਸਵੇਰ ਦੇ ਚਾਰ ਵਜੇ ਦੇ ਉੱਠੇ ਹੁੰਦੇ ਆ ਨਾ, ਤੇ ਦੁਪਹਿਰੇ ਤਾਂ ਜਮਾਂ ਹੀ ਡਾਊਨ ਹੋ ਜਾਂਦਾ ਸਰੀਰ, ਐਂ ਹੁੰਦਾ ਵੀ ਦਸ ਪੰਦਰਾਂ ਮਿੰਟ ਸੌਂ ਜਾਓ ਹਨਾ, ਮਾੜੀ ਜਿਹੀ ਭਾਫ ਜਿਹੀ ਨਿਕਲ ਜਾਂਦੀ ਅੱਖਾਂ ਦੀ, ਸਰੀਰ ਸੈੱਟ ਆ ਜਾਂਦਾ, ਫਿਰ ਦੁਬਾਰਾ ਕੰਮ ਕਰਨ ਲਈ ਸਟਾਰਟ ਹੋ ਜਾਂਦਾ। ਤੇ ਮੈਂ ਲੱਗੀ ਸੀਗੀ ਇੱਥੇ, ਮੈਂ ਕਿਹਾ ਹੁਣ ਟਾਈਮ ਕੱਢ ਕੇ ਮਾੜਾ ਜਿਹਾ ਮੈਂ ਕਿਹਾ ਧੋ ਦਈਏ ਇਹਨੂੰ, ਉਹ ਲੇਟ ਗਈ। ਚਲੋ ਮੈਂ ਫਰਿੱਜ 'ਤੇ ਸਮਾਨ ਜਿਹਾ ਧੋਣ ਲੱਗੀ ਸੀਗੀ, ਰੋਜ਼ ਘੋਲ ਹੋਈ ਜਾਂਦੀ ਹੈ, ਕੀ ਕਰੀਏ, ਕੰਮੇ ਨਹੀਂ ਲੋਟ ਆਉਂਦੇ ਹੈਗੇ। ਦਿਨ ਚਾਹੇ ਜਿੱਡੇ ਜਿੱਡੇ ਮਰਜ਼ੀ ਹੋ ਜਾਣ, ਪਰ ਕੰਮ ਨਹੀਂ ਲੋਟ ਆਉਂਦੇ ਮੇਰੇ ਤਾਂ। ਇੱਕ ਤੁਹਾਨੂੰ ਪਤਾ ਹੀ ਹੈ ਇਕੱਲੇ ਕਰਕੇ ਹੈ ਨਾ ਸਾਰਾ ਕੰਮ ਮੈਨੇਜ ਕਰਨਾ ਔਖਾ ਹੋ ਜਾਂਦਾ। ਡੇਲੀ ਵਾਲਾ ਤਾਂ ਹੋ ਹੀ ਜਾਂਦਾ, ਜਿਹੜੇ ਆਹ ਉੱਪਰਲੇ ਕੰਮ ਨੇ ਨਾ, ਜਦੋਂ ਨਿਕਲ ਆਉਂਦੇ ਵਿੱਚ ਕੰਮ ਇਹ ਫਿਰ ਔਖੇ ਹੋ ਜਾਂਦੇ। ਡੇਲੀ ਵਾਲਾ ਤਾਂ ਕਰ ਲੈਂਦੇ ਆ, ਵੇਲੇ ਨਹੀਂ ਕਵੇਲੇ ਸਹੀ ਹੈ ਨਾ, ਉਹ ਤਾਂ ਚੱਲੀ ਜਾਂਦਾ, ਬਸ ਇਹਨਾਂ ਨੂੰ ਟਾਈਮ ਕੱਢਣਾ ਔਖਾ ਹੋ ਜਾਂਦਾ। ਐਂ ਪੱਠੇ ਪੁੱਠਿਆਂ ਦਾ ਆਪਾਂ ਨਿਬੇੜ ਜਾਂਦਾ, ਰੱਖਿਆ ਜਾਂਦੇ ਚ ਮਸ਼ੀਨ ਦੇ ਮਗਰ, ਟੋਕਾ ਕਰਨਾ ਹਾਲੇ, ਟੋਕਾ ਕਰਕੇ ਪਾਵਾਂਗੇ। ਪਹਿਲਾਂ ਮੈਂ ਕਿਹਾ ਮੈਨੂੰ ਧੋ ਲੈਣ ਦਿਓ, ਫੇਰ ਰਹਿ ਜਾਣਾ ਨਹੀਂ ਅੱਜ। ਆਹ ਸਾਡਾ ਟੁੱਟਿਆ ਹੋਇਆ ਢੱਕਣ, ਬਸ ਫਰਿੱਜ ਵੀ ਸਾਡੀ ਕੰਮ ਸਾਰੂ ਜੀ ਹੋਊਗਾ। ਜਿਹੜੀ ਪਹਿਲਾਂ ਜਿਹੜੀ ਪਹਿਲਾਂ ਪਹਿਲਾਂ ਚੀਜ਼ਾਂ ਸੀਗੀਆਂ ਉਹ ਵਧੀਆ ਚੱਲਦੀਆਂ ਸੀ, ਟਾਈਮ ਕੱਢ ਦਿੰਦੀਆਂ ਸੀ। ਆਹ ਜਿਹੜੇ ਹੁਣ ਲੈ ਲਾ ਨਾ, ਹੋਰ ਵਾਲੀ ਟਾਈਮ ਕੱਢਦੀਆਂ ਹੈਗੀਆਂ। ਜਿਵੇਂ ਕਿ ਆਪਣੇ ਮੰਮੀ ਉਹਨਾਂ ਦੇ ਟਾਈਮਾਂ ਦੀਆਂ ਚੀਜ਼ਾਂ ਨੇ, ਬਹੁਤ ਚਿਰ ਚੱਲਦੀਆਂ ਸੀਗੀਆਂ। ਇਹ ਅਸੀਂ ਦੋ ਹਜ਼ਾਰ ਨੌ 'ਚ ਲਈ ਸੀਗੀ, ਇਹ ਵੀ ਲਈ ਸੀ ਅਤੇ ਉਹ ਮਸ਼ੀਨ ਵੀ ਲਈ ਸੀ। ਬਸ ਟੁੱਟੀ ਜਾਂਦੀਆਂ ਨੇ, ਕਦੇ ਕੁਛ ਟੁੱਟ ਗਿਆ ਇਹਨਾਂ ਦਾ, ਕਦੇ ਕੁਛ ਟੁੱਟ ਗਿਆ। ਥੋੜ੍ਹਾ ਟਾਈਮ ਲੱਗਿਆ ਇਹਨਾਂ ਨੂੰ, ਪਤਾ ਨਹੀਂ ਪਲਾਸਟਿਕ ਹਲਕੀ ਆਉਂਦੀ ਆ, ਪਤਾ ਨਹੀਂ ਕੀ ਗੱਲ, ਟਾਈਮ ਨਹੀਂ ਇੰਨਾ ਕੱਢਦੇ ਹੈਗੇ। ਮੌਸਮ ਅੱਜ ਵੀ ਧੁੱਪਾਂ ਘੱਟੇ ਨਿਕਲੀ ਆ, ਐਵੇਂ ਬੱਦਲ ਜਿਹੇ ਪਾਈ ਵਾਂਗੂ ਹੋਇਆ ਪਿਆ। ਮੇਰੀ ਅੱਖ 'ਚ ਪਤਾ ਨਹੀਂ ਕੁਛ ਪੈ ਗਿਆ, ਰੜਕਦੀ ਆ।
ਸਹਿਜਪ੍ਰੀਤ ਹੋਣੀ ਫਿਰਦੇ ਨੇ ਥੱਲੇ, ਜਸਕਰਨ ਚੜਿਆ ਹੋਇਆ ਕੋਠੇ ਤੇ, ਸਹਿਜ ਥੱਲੇ ਆ। ਮਾਛੀਵਾੜੇ ਗਿਆ ਸੀਗਾ, ਦਵਾਈ ਜੀ ਲੈ ਕੇ ਆਇਆ ਵਧੀਆ, ਤੇ ਉਹ ਦਰਦ ਫੇਰ ਹੋਣ ਲੱਗ ਗਈ, ਉਹਦੀ ਚਮੜੀ ਚੋਂ ਨਹੀਂ ਗਈ ਹੈਗੀ ਹਾਲੇ। ਤੇ ਹੁਣ ਡਾਕਟਰ ਕਹਿੰਦਾ ਬਈ ਉਹਦਾ ਬਾਹਰਲਾ ਖਾਣਾ ਬੰਦ ਕਰੋ, ਨਹੀਂ ਵੀ ਇਹ ਦੁਬਾਰਾ ਫੇਰ ਆ ਜਾਣੀ ਹੈ, ਵੀ ਹੁਣ ਕੋਈ ਵੀ ਤਲੀ ਹੋਈ ਚੀਜ਼ ਨਹੀਂ ਖਾ ਸਕਦਾ ਹੈਗਾ। ਬਹੁਤ ਫਾਸਟ ਫੂਡ ਖਾਣ ਦਾ ਬਹੁਤ ਸ਼ੌਕੀਨ ਹੈ, ਬਹੁਤ ਖਾਂਦਾ ਉਹ, ਮੇਰੇ ਤਾਂ ਕਹਿਣਾ ਨਹੀਂ ਮੰਨਦਾ, ਫਾਸਟ ਫੂਡ ਇੰਨਾ ਵਧੀਆ ਲੱਗਦਾ ਉਹਨੂੰ। ਉਹ ਜਿਹੜੇ ਚੱਲੇ ਨੇ ਮੋਮੋਸ ਵਗੈਰਾ ਜੇ, ਇੱਕ ਸਪਰਿੰਗ ਰੋਲ, ਜਦ ਉਹਨੇ ਅੱਡੇ ਤੇ ਜਾਣਾ ਵੀਹ ਦਸ ਵੀਹ ਰੁਪਏ ਦੇ ਖਾ ਕੇ ਹੀ ਆਉਂਦਾ। ਉਹਨਾਂ ਨੇ ਕਰਤਾ ਮੈਨੂੰ ਤਾਂ ਲੱਗਦਾ ਉਹ ਵਿਗਾੜ, ਤਲੀਆਂ ਹੋਈਆਂ ਚੀਜ਼ਾਂ ਖਾ ਖਾ ਕੇ ਨਾ। ਚੱਲ ਹੁਣ ਵਧੀਆ ਡਾਕਟਰ ਨੇ ਕਹਿਤਾ ਹੁਣ ਛੱਡ ਦੂਗਾ, ਹੁਣ ਉਹਨੇ ਕਹਿਤਾ ਕਹਿੰਦਾ ਜਮੇ ਨਹੀਂ ਖਾ ਸਕਦਾ ਹੈਗਾ। ਆ ਗਿਆ ਥੱਲੇ। ਮੈਂ ਉਹਨੂੰ ਕਹਿੰਦਾ ਮੈਂ ਫੀਡ ਦਾ ਥੈਲਾ ਚੱਕ ਲਿਆ, ਮੁੱਕ ਗਿਆ, ਦੇਖਦੀ ਹਾਂ ਭੇਜਦੀ ਹਾਂ। ਦੋ ਥੈਲੇ ਆ ਜਾਂਦੇ ਸਾਡੇ ਦਸ ਦਿਨ ਦੇ ਵਿੱਚ। ਚਲੋ ਜੇ ਫੀਡ ਪਾਉਂਦੇ ਤਾਂ ਹੀ ਦੁੱਧ ਦਿੰਦੀ ਆ, ਜੇ ਫੀਡ ਘਟਾ ਦੇ ਨਾ ਜਦੋਂ ਦੁੱਧ ਘਟਾ ਦਿੰਦੀ ਆ, ਫੀਡ ਨਾਲੇ ਦੁੱਧ ਆ। ਵੈਸੇ ਹੁਣ ਜਿਹੜਾ ਮੌਸਮ ਆ ਵਧੀਆ ਹਨਾ, ਨਾ ਬਾਹਲੀ ਧੁੱਪ ਪੈਂਦੀ ਆ ਨਾ ਬਾਹਲੀ ਠੰਡ ਆ। ਮੈਂ ਧੁੱਪਾਂ ਬਹੁਤ ਪੈਣ ਲੱਗ ਗਈ ਸੀ, ਉੱਠਣਾ ਬੈਠਣਾ ਵੀ ਔਖਾ ਹੋ ਗਿਆ ਸੀ ਧੁੱਪਾਂ ਨੂੰ। ਕਦੇ ਛਾਵਾਂ ਪੈਂਦੀ ਸੀ ਕਦੇ ਧੁੱਪਾਂ, ਗਰਮੀ ਬਹੁਤ ਲੱਗਣ ਲੱਗ ਪਈ। ਹੁਣ ਆ ਆ ਗਿਆ ਕਹਿੰਦਾ ਸ਼ੈਤਾਨ ਦਾ ਨਾਮ ਲਿਆ, ਸ਼ੈਤਾਨ ਹਾਜ਼ਰ। ਮਿਲੀ ਆ ਜਾ ਇੱਧਰ ਆਈ, ਹੈਲੋ ਕਹੀਂ ਇੱਥੇ ਆ ਕੇ, ਉਰੇ ਆ, ਆ ਜਾ। ਹੁਣ ਨਹੀਂ ਆਉਂਦਾ ਹੈਗਾ। ਸਾਹਿਬਪ੍ਰੀਤ ਜਾਇਆ ਪੁੱਤ, ਹੈ ਚਾਬੀ ਥੱਲੇ ਹੀ ਆ ਮੋਟਰਸਾਈਕਲ ਦੇ ਕਿ ਉੱਤੇ ਆ? ਹੋਰ ਅੱਜ ਪਤਾ ਬੱਕਰੀ ਦਾ ਕੀ ਹੋਇਆ ਛੋਟੀ ਜੀ ਦਾ, ਉੱਥੇ ਚਾਦਰਾਂ ਤੇ ਚੜ ਗਈ ਜਦ ਮੈਂ ਥੱਲੇ ਬੈਠੀ ਸੀ ਮੰਜੇ ਤੇ, ਦੜੂਕਾ ਪਿਆ ਉਹਦਾ ਥੱਲੇ।
ਕਿੱਥੇ?
ਹੋਰ ਕੀ ਬਚ ਗਈ ਉਹ ਤਾਂ, ਇੰਨਾ ਸ਼ੁਕਰ।
ਵੀਹ ਰੁਪਏ ਦਾ
ਕਿਉਂ ਕੀ ਖਾ ਕੇ ਆਉਣਾ?
ਚਾਕਲੇਟ।
ਉਹ ਉਹ ਤਾਂ ਤੇਰੇ ਬੰਦ ਕਰੀ ਡਾਕਟਰ ਨੇ।
ਕੋਈ ਨਹੀਂ, ਚਾਕਲੇਟ ਨਹੀਂ ਗਿਰੇ ਤੁਹਾਡਾ।
ਨਹੀਂ ਨਹੀਂ ਖਾਣੀ ਹੈਗੀ।
ਹੈਲੋ। ਹਾਂ, ਜਸ਼ਨ ਵੀ ਨਹੀਂ ਗਿਆ।
ਕਿਹੜਾ ਜਿਸ ਗਿਆ ਨੀ ਗਾ
ਜਸ਼ਨ ਨਾ ਕਿੱਥੇ ਪਏ ਨੇ ਮੇਰੇ ਬੈਗ ਦੇ
ਮੂਰਲੀ ਜਿੱਪ।
ਮਿਲਿਆ ਤੇ ਮਿਲਿਆ ਸੀ ਤੈਨੂੰ?
ਯਾਰ ਇਹ ਕੁਛ ਹੈ ਨਾ।
ਹੈਗਾ ਸਿੱਕਾ ਜਸ਼ਨ, ਮਿਲਿਆ ਤੈਨੂੰ?
ਜਦੋਂ ਮੈਂ ਭਰੀ ਜਵਾ ਇਹ ਇੱਥੇ ਲੰਘਿਆ ਪਿਆ।
ਬੰਦ। ਚਲੋ ਜੀ, ਫੇਰ ਮਿਲਦੇ। ਮੈਂ ਤੁਹਾਨੂੰ ਸਾਰੇ ਧੋ ਲਾਂ, ਫਿਰ ਵੀਡੀਓ ਲੰਬੀ ਹੋ ਜਾਣੀ ਹੈ। ਲਓ ਜੀ, ਧੋ ਕੇ ਰੱਖਦੇ ਇੱਥੇ ਆਪਾਂ ਨੇ ਭਾਂਡੇ, ਤੇ ਬਸ ਹੁਣ ਮੈਂ ਹਾਲੇ ਪਸ਼ੂਆਂ ਦਾ ਕਰਕੇ ਆਉਂਦੀ ਹਾਂ, ਉਸ ਤੋਂ ਬਾਅਦ ਹੀ ਲੱਗੂੰਗੀ ਹੋਰ ਕੰਮ ਕਰਨ। ਪਸ਼ੂਆਂ ਦਾ ਨਿਬੇੜਨਾ ਦੇਖ ਲਾ, ਸਾਰੇ ਕੰਮ ਨਿਬੇੜ ਕੇ ਫੇਰ ਹੀ ਕਰੂੰਗੀ ਉਹਨੂੰ ਸਾਫ਼ ਫਰਿੱਜ ਨੂੰ। ਚਲੋ ਹੁਣ ਮੈਂ ਥੱਲੇ ਨੂੰ ਚੱਲਦੀ ਹਾਂ ਜੀ। ਲਓ ਜੀ, ਪਹਿਲਾਂ ਚਾਹ ਪੀ ਲਈਏ, ਫੇਰ ਚੱਲਦੀ ਹਾਂ, ਕਿਉਂਕਿ ਜੀ ਹੁਣ ਤਾਂ ਟਾਈਮ ਲੱਗ ਜਾਣਾ ਪਸ਼ੂਆਂ ਦੇ ਵਿੱਚ। ਐਨਰਜੀ ਡਰਿੰਕ ਪੀ ਲਈ ਆਪਣੇ, ਚਾਹ ਦੇ ਨਾਲੇ ਚੱਲਦੇ ਹਾਂ ਜੀ ਆਪਾਂ ਤਾਂ। ਕਈ ਵਾਰ ਚਾਹ ਪੀ ਹੋ ਜਾਂਦੀ ਹੈ ਦਿਹਾੜੀ 'ਚ। ਤੇ ਬੈਠੇ ਨੇ, ਬੈਠੇ ਦੇਖ ਰਹੇ ਨੇ ਪਸ਼ੂ। ਟੋਕਾ ਕਰ ਲਈ ਹੁਣ ਨਾ। ਹੂੰ ਵੀਰੋ ਨਹੀਂ, ਵੀਰੋ ਉਹ ਆ, ਇਹ ਇਹ ਆਪਣੀ ਮੰਗੋ ਆ, ਇੱਕ ਅੱਖ ਵਾਲੀ, ਇੱਕ ਅੱਖ ਚਿੱਟੀ ਆ ਦੀ, ਇੱਕ ਅੱਖ ਕਾਲੀ ਆ। ਸਹਿਜ ਨੇ ਪਨੀਰ ਲੈ ਕੇ ਆਂਦੀ ਆ, ਉਹ ਟੰਗਤੀ ਆਪਾਂ ਨੇ, ਥੋੜਾ ਜਿਹਾ ਪਾਣੀ ਪਾ ਕੇ ਉਹਦੇ ਵਿੱਚ ਗਿੱਲੀ ਜਿਹੀ ਕਰਕੇ ਉੱਥੇ ਟੰਗਤੀ। ਸਵੇਰ ਦੇਖਾਂਗੇ, ਸਵੇਰੇ ਲਾਵਾਂਗੇ। ਚਲ ਲੈ ਦੇਖ ਕਿੱਥੇ ਬੈਠੀ ਆ। ਟੋਕਾ ਪਿਆ ਮਸ਼ੀਨ ਮਗਰ, ਕਰ ਲਈਏ ਟੋਕਾ ਆਪਾਂ। ਲਓ ਜੀ, ਆਪਾਂ ਨੇ ਫਰਿੱਜ ਕਰਤੀ ਸਾਫ਼। ਪਹਿਲਾਂ ਭਾਂਡਿਆਂ ਵਾਲੇ ਸਾਬਣ ਨਾਲ ਕਰਤੀ ਸਾਫ਼, ਮਤਲਬ ਮਾਂਜਤੀ ਐਨ ਸਾਰੀ ਵਿੱਚੋਂ ਐਨ ਰਗੜ ਕੇ, ਹਨਾ। ਤੇ ਉਸ ਤੋਂ ਬਾਅਦ ਸੁੱਕੇ ਕੱਪੜੇ ਨਾਲ ਸਾਫ਼ ਕਰਨ ਲੱਗੀ ਹੋਈ ਆ ਵੀ ਜਿਹੜਾ ਪਾਣੀ ਆ ਨਾ ਉਹ ਸਾਰਾ ਹੀ ਸੋਖਤਾ ਹੋ ਜਾਵੇ, ਉਹਦੇ ਨਾਲ ਸਾਫ਼ ਕਰੀ ਆ ਮੈਂ ਹੁਣ ਕੱਪੜੇ ਨਾਲ। ਮੈਂ ਸਾਫ਼ ਕਰਦੇ ਦੀ ਵੀਡੀਓ ਨਹੀਂ ਬਣਾਈ ਹੈਗੀ, ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਕਾਫੀ ਟਾਈਮ ਲੱਗ ਗਿਆ ਇਹਨੂੰ ਸਾਫ਼ ਕਰਨ ਨੂੰ, ਰਗੜ ਰਗੜ ਸਾਫ਼ ਕਰੀ ਆ। ਮੈਂ ਕਿਹਾ ਚਲੋ ਹੁਣ ਸਾਫ਼ ਕਰਕੇ ਲਾ ਦਾਂਗੇ ਆਪਾਂ ਨੇ। ਮਤਲਬ ਸਿਆਲਾਂ 'ਚ ਕੁਛ ਨਹੀਂ ਰੱਖਿਆ ਹੈਗਾ ਇਹਦੇ ਵਿੱਚ, ਤੇ ਹੁਣ ਰੱਖਿਆ ਕਰਾਂਗੇ, ਚਲਾ ਦਾਂਗੇ ਹੁਣ। ਸੁਕਾਤੀ ਐ, ਸੁੱਕਾ ਕੱਪੜਾ ਲੈ ਕੇ ਸੋਖਤੀ ਕਰਤੀ। ਬਸ ਹੁਣ ਲਾ ਦੂੰਗੀ ਭਾਂਡੇ ਇਹਦੇ ਵਿੱਚ। ਢੱਕਣ ਵੀ ਆਹ ਬਸ ਇਦਾਂ ਹੀ ਫਸਾਉਣਾ ਹੀ ਪੈਂਦਾ, ਟੁੱਟ ਗਿਆ। ਕੌਲੇ ਭਰ ਕੇ ਲਾ ਦੂੰਗੀ ਪਾਣੀ ਦੇ ਬਾਅਦ ਚ। ਲਾਈਟ ਹੈ ਨਹੀਂ ਗੀ ਤੇ ਬਸ ਜੇ ਲਾਈਟ ਆਈ ਤੇ ਲਾ ਦੂੰਗੀ ਪਾਣੀ। ਪਤਾ ਨਹੀਂ ਕਦ ਆਊਗੀ, ਖਰਾਬ ਖਰੂਬ ਹੋ ਗਈ, ਪਤਾ ਨਹੀਂ ਆਈ।
ਇੱਧਰਲੇ ਤਾਂ ਸਾਡੇ ਸਾਰੇ ਟੁੱਟ ਗਏ ਆ ਬੋਤਲਾਂ ਵਾਲੇ, ਉਹੀ ਤੜਕੀ ਜਾਂਦੀ ਹੈ ਤਾਂ। ਜਦੋਂ ਬੰਦ ਜੀ ਪਈ ਹੋਵੇ ਚੀਜ਼ ਨਾ, ਸਮੈਲ ਜੀ ਆਉਣ ਲੱਗ ਜਾਂਦੀ ਹੈ, ਚੱਲਦੀ ਵਧੀਆ ਰਹਿੰਦੀ ਹੈ। ਆ ਵੀ ਡਾਲਾ ਜਿਹਾ ਵੀ ਇਹਦਾ ਨਿਕਲ ਜਾਂਦਾ ਹੈ ਢੱਕਣ ਜਿਹਾ ਜਿਹੜਾ, ਬਹੁਤ ਸੰਭਲ ਕੇ ਲਾਉਣਾ ਪੈਂਦਾ ਇਹ ਵੀ। ਸਟੈਪਲਰ ਜਿਹਾ ਰਹਿ ਗਿਆ ਸਾਫ਼ ਕਰਨ ਤੋਂ, ਇੱਕ ਉਹ ਸਾਫ਼ ਕਰ ਦੂੰਗੀ। ਇੱਧਰ ਮੈਂ ਦੁੱਧ ਧਰਿਆ ਹੋਇਆ, ਮੈਂ ਕਿਹਾ ਉਹ ਵੀ ਨਾ ਉੱਬਲ ਜਾਵੇ, ਜੋ ਕੋਲ ਖੜੇ ਰਿਹਾ ਫੇਰ ਨਹੀਂ ਉੱਬਲਦਾ, ਮਾੜੀ ਪਿੱਠ ਕਰ ਲਾ ਜਦੋਂ ਉੱਬਲ ਕੇ ਵਿੱਚ ਪੈ ਜਾਂਦਾ ਚੁੱਲ੍ਹੇ ਦੇ। ਉਹਦੇ ਵਿੱਚ ਵੀ ਧਿਆਨ ਆ, ਉਰੇ ਕਿਤੇ ਡੁੱਲ ਜਾਵੇ ਸਾਰਾ, ਫਿਰ ਗੈਸ ਸਾਫ਼ ਕਰਨ ਕੰਮ ਵੱਧ ਜਾਂਦਾ, ਸਾਰਾ ਹੀ ਡੁੱਲ ਜਾਂਦਾ ਜਦੋਂ। ਲਓ ਜੀ, ਫਰਿੱਜ ਆਪਣੀ ਹੋ ਗਈ ਸਾਫ਼। ਬਾਕੀ ਹੁਣ ਸਮਾਨ ਰੱਖ ਦਾਂਗੇ ਇਹਦੇ ਵਿੱਚ ਜਿਹੜਾ ਰੱਖਣਾ, ਪਾਣੀ ਭਰ ਕੇ ਲਾ ਦੂੰਗੀ। ਬਾਕੀ ਜੇ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।